ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਤਰਨਤਾਰਨ ਦੇ ਸੀਨੀਅਰ ਮੀਤ ਜਰਨੈਲ ਨੂਰ ਦੀ, ਫਤਿਹ ਸਿੰਘ ਪਿੱਦੀ, ਰੇਸ਼ਮ ਸਿੰਘ ਘੁੜਕਵਿੰਡ ਦੀ ਅਗਵਾਈ ਦੇ ਹੇਠ ਪਾਵਰਕਾਮ ਦੇ ਐਸਈ ਦਫ਼ਤਰ ਵਿਖੇ ਧਰਨਾ ਲਗਾਇਆ ਗਿਆ। ਧਰਨੇ ਨੂੰ ਸੰਬੋਧਿਤ ਕਰਦਿਆਂ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਸਤਨਾਮ ਸਿੰਘ ਮਾਣੋਚਾਹਲ ਅਤੇ ਸੂਬਾ ਆਗੂ ਤੇ ਜ਼ਿਲ੍ਹਾ ਸਕੱਤਰ ਹਰਜਿੰਦਰ ਸਿੰਘ ਸ਼ਕਰੀ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਨਾਲ ਰਲ ਕੇ ਪੰਜਾਬ ਸਰਕਾਰ ਦੇ ਵੱਲੋਂ ਬਿਜਲੀ ਵਿਭਾਗ ਨੂੰ ਪੂਰੀ ਤਰ੍ਹਾਂ ਨਿੱਜੀ ਹੱਥਾਂ ਦੇ ਵਿੱਚ ਦੇ ਦਿੱਤਾ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਫੈਸਲਾ ਕਰਦੇ ਹੋਏ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਨਿੱਜੀ ਹੱਥਾਂ ਦੇ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਵਰਕਾਮ ਨੂੰ ਵੇਚਿਆ ਜਾਵੇਗਾ ਅਤੇ ਪੰਜਾਬ ਸਰਕਾਰ ਵੀ ਕੇਂਦਰ ਦੇ ਨਾਲ ਖੜ੍ਹੀ ਹੈ। ਹਰਬਿੰਦਰਜੀਤ ਸਿੰਘ ਕੰਗ, ਰਣਜੋਤ ਸਿੰਘ ਗੱਗੋਬੂਹਾ ਅਤੇ ਅਮਰੀਕ ਸਿੰਘ ਕੰਗ ਨੇ ਕਿਹਾ ਕਿ ਅਗਰ ਇਸ ਦਾ ਪਿਛੋਕੜ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ 2003 ਵਿੱਚ ਬਦਲਿਆ ਗਿਆ ਸੀ, ਕਿਉਂਕਿ 1948 ਦੀ ਬਿਜਲੀ ਐਕਟ ਦੇ ਵਿੱਚ 3% ਤੋਂ ਵੱਧ ਖਪਤਕਾਰਾਂ ਦੇ ਕੋਲੋਂ ਮੁਨਾਫਾ ਲੈਣ ਦੀ ਮਨਾਹੀ ਸੀ। ਬਿਜਲੀ ਬੋਰਡ ਇੱਕ ਜਨਤਕ ਅਦਾਰਾ ਹੋਣ ਕਾਰਨ ਨੋ ਪ੍ਰੋਫਿਟ ਨੋ ਲਾਸ ਦੇ ਤਹਿਤ ਕੰਮ ਕਰਦਾ ਸੀ। ਇਸ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬਣਾਉਣ ਦੇ ਅਧਿਕਾਰੀਆਂ ਦੇ ਲਈ ਬਿਜਲੀ ਐਕਟ 2003 ਲਿਆਂਦਾ ਸੀ, ਜਿਸ ਦੇ ਵਿੱਚ ਘੱਟੋ ਘੱਟ ਮੁਨਾਫਾ ਕਮਾਉਣ ਦੀ ਸੀਮਾ 16% ਤੋਂ ਵੱਧ ਤੋਂ ਵੱਧ ਦਾ ਕੋਈ ਮਾਪਦੰਡ ਨਹੀਂ ਸੀ। ਪ੍ਰਾਈਵੇਟ ਕੰਪਨੀਆਂ ਦਾ ਮੁਨਾਫਾ ਕਮਾਉਣ ਦੇ ਲਈ ਬਿਜਲੀ ਪੈਦਾ ਕਰਨ ਲਈ ਪੰਜਾਬ ਅੰਦਰ ਪੰਜਾਬ ਦੇ ਕੇਂਦਰ ਦੀਆਂ ਸਰਕਾਰਾਂ ਨੇ ਨਵੇਂ ਥਰਮਲ ਪਲਾਂਟ ਲਗਵਾਏ ਅਤੇ ਅੱਜ ਵੀ ਜਨਤਾ ਦੇ ਟੈਕਸਾਂ ਦਾ ਪੈਸਾ ਲੁਟਾਉਂਦੇ ਹੋਏ ਮਹਿੰਗੀ ਬਿਜਲੀ ਖਰੀਦੀ ਜਾ ਰਹੀ ਹੈ। ਬੀਬੀ ਰਣਜੀਤ ਕੌਰ ਕੱਲਾ ਅਤੇ ਦਵਿੰਦਰ ਕੌਰ ਪਿੱਦੀ ਨੇ ਕਿਹਾ ਹੈ ਕਿ ਆਉਣ ਵਾਲੇ ਮੌਨਸੂਨ ਸੱਤਰ ਦੇ ਵਿੱਚ ਬਿਜਲੀ ਸੋਧ ਬਿੱਲ, ਜੋ ਕਿ ਲੰਬੇ ਅਰਸੇ ਤੋਂ ਲਟਕ ਰਹੀ ਸੀ, ਉਸ ਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ, ਜਿਸ ਨਾਲ ਬਿਜਲੀ ਵੇਚਣ ਵਾਲੇ ਅਧਿਕਾਰੀਆਂ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੇ ਜਾ ਰਹੇ ਨੇ। ਕਿ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਕੜਕ ਅਤੇ ਪੰਜਾਬ ਸਮੇਤ ਪੰਜ ਸਟੇਟਾਂ ਤੇ ਚਾਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੇ ਬਿਜਲੀ ਮੰਤਰੀਆਂ ਦੇ ਅਫਸਰਾਂ ਦੇ ਨਾਲ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਕਿ ਅਗਸਤ ਦੇ ਅਖੀਰ ਤੱਕ ਅਸੀਂ ਸਾਰੇ ਸਰਕਾਰੀ ਅਦਾਰਿਆਂ, ਸਰਕਾਰੀ ਮੁਲਾਜ਼ਮਾਂ ਅਤੇ ਉਹਨਾਂ ਦੇ ਘਰਾਂ ਅੰਦਰ ਚਿੱਪ ਵਾਲੇ ਮੀਟਰ ਲਗਾਏ। ਇਹ ਸਾਫ਼ ਸੰਕੇਤ ਹਨ ਕਿ ਪ੍ਰੀ ਮੀਟਰ ਲਗਾ ਕੇ ਪ੍ਰਾਈਵੇਟ ਕੰਪਨੀਆਂ ਦੇ ਬੇਰੁਜ਼ਗਾਰੀ ਨੂੰ ਸੁਖਾਲਾ ਕਰਨ ਦੀ ਕਵਾਇਦ ਤੇਜ਼ ਹੋ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਬਿਜਲੀ ਵਿਭਾਗ ਪੂਰੀ ਤਰ੍ਹਾਂ ਨਿੱਜੀ ਹੱਥਾਂ ਦੇ ਵਿੱਚ ਵੇਚ ਦਿੱਤੀ ਜਾਵੇਗੀ। ਨਿੱਜੀਕਰਨ ਦੀ ਨੀਤੀ ਵਾਪਸ ਲੈਣ ਦੀ ਮੰਗ ਦੇ ਨਾਲ-ਨਾਲ ਬਿਜਲੀ ਸੰਬੰਧੀ ਭਾਰੇ ਜੁਰਮਾਨਿਆਂ, ਐਵਰੇਜ ਨਾਲ ਭੇਜੇ ਜਾ ਰਹੇ ਭਾਰੀ ਬਿੱਲ, ਬਿਜਲੀ ਵਿਭਾਗ ਦੇ ਵਿੱਚ ਵਿਆਪਕ ਪੱਧਰ ਤੇ ਫੈਲੀ ਕੁਰੱਪਸ਼ਨ ਅਤੇ ਪੰਜਾਬ ਦੇ ਵਿੱਚ ਲੱਗ ਰਹੇ ਬਿਜਲੀ ਕੱਟਾਂ ਦੇ ਮਸਲੇ ਦੇ ਵਿੱਚ ਧਰਨੇ ਦੀਆਂ ਮੰਗਾਂ ਦਾ ਹਿੱਸਾ ਹੋਵੇਗਾ।
ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਦਾ ਮਸਲਾ ਇਕੱਲਾ ਕਿਸਾਨਾਂ ਮਜ਼ਦੂਰਾਂ ਦਾ ਨਹੀਂ, ਵਿਦਿਆਰਥੀਆਂ, ਸ਼ਹਿਰੀਆਂ, ਦੁਕਾਨਦਾਰਾਂ ਨੇ ਵੀ ਬਿਜਲੀ ਦੀ ਵਰਤੋਂ ਕਰਨੀ ਹੈ। ਸੋ ਜੇ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ ਤਾਂ ਸਭ ਲਈ ਮੁਸੀਬਤ ਬਣੇਗੀ। ਇਸ ਕਰਕੇ ਪੂਰੇ ਪੰਜਾਬੀਆਂ ਨੂੰ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਘੋਲ ਦੇ ਵਿੱਚ ਸਾਰੇ ਸ਼ਾਮਿਲ ਹੋਣ ਅਤੇ ਸਾਡਾ ਸਾਥ ਦੇਣ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਨਸਾਫ ਕਮੇਟੀ ਰਜਿਸਟਰਡ ਪੰਜਾਬ, ਕੰਮ ਦਾ ਖੇਤਰ ਆਲ ਇੰਡੀਆ। ਅੱਜ ਜੋ ਕੇਂਦਰ ਸਰਕਾਰ ਦੇ ਵਿਰੁੱਧ ਕਿਸਾਨ ਮਜ਼ਦੂਰਾਂ ਵੱਲੋਂ ਜਿਹੜੇ ਆਪਣੇ ਚਿੱਪ ਵਾਲੇ ਮੀਟਰ ਲਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ, ਉਸ ਸਬੰਧ ਵਿੱਚ ਰੋਸ ਪ੍ਰਦਰਸ਼ਨ ਕਰਨ ਵਾਸਤੇ ਧਰਨਾ ਦਿੱਤਾ ਗਿਆ ਹੈ। ਮੈਨੂੰ ਪ੍ਰਧਾਨ ਸਾਹਿਬ ਵੱਲੋਂ, ਨਿਸ਼ਾਨ ਸਿੰਘ ਵੱਲੋਂ ਫੋਨ ਗਿਆ ਕਿ ਸੰਘਰਸ਼ਾਂ ਵਿੱਚ ਅਸੀਂ ਕੁੱਦਦੇ ਰਹਿੰਦੇ ਹਾਂ, ਸੰਘਰਸ਼ਾਂ ਵਿੱਚ ਜਾਂਦੇ ਰਹਿੰਦੇ ਹਾਂ। ਇਸ ਕਰਕੇ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਕੇਂਦਰ ਦੀ ਸਰਕਾਰ, ਅਡਾਨੀਆਂ ਅੰਬਾਨੀਆਂ ਦੀ ਸਰਕਾਰ, ਜਿਹੜੀ ਪੰਜਾਬ ਦੇ ਵਿੱਚ ਕਈ ਸੂਬਿਆਂ 'ਚ ਲੱਗ ਚੁੱਕੇ ਹਨ, ਪੰਜਾਬ ਦੇ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਜਾ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਸਰਕਾਰ ਨੂੰ ਰੋਣ ਦੇ ਵਾਸਤੇ ਜਿਹੜਾ 70 ਵਿਸ਼ਾ ਹੈ, 70 ਉਦੋਂ ਵੀ ਜਦੋਂ ਕੋਈ ਮਰ ਜਾਵੇ। ਇਸ ਕਰਕੇ ਕੇਂਦਰ ਦੀ ਸਰਕਾਰ ਦੇ ਵਿੱਚ ਮੌਤ ਦਾ ਸੰਨਾਟਾ ਛਾ ਚੁੱਕਾ ਹੈ। ਪਰ ਜਿਹੜਾ ਇਹ ਫੈਸਲਾ ਲੈ ਰਹੇ ਹਨ, ਇਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦੇ ਤੇ ਸੰਘਰਸ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਿਤੇ ਜ਼ਿੰਦਗੀ ਸੋਚਿਓ ਨਾ ਵੀ ਪੰਜਾਬ ਵਿੱਚ ਚਿੱਪ ਵਾਲੇ ਮੀਟਰ ਲੱਗ ਜਾਣਗੇ।
ਚਿੱਪ ਵਾਲੇ ਮੀਟਰਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਉਸ ਮੰਗਾਂ ਨੂੰ ਲੈ ਕੇ ਆਏ ਹਾਂ ਕਿ ਜਿਹੜੇ ਚਿੱਪ ਵਾਲੇ ਮੀਟਰ, ਜਿਹੜੇ ਪ੍ਰੀਪੇਡ ਮੀਟਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਸਰਕਾਰ ਨੇ ਲਾਉਣ ਦੀ ਤਿਆਰੀ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਚੀਫ ਤੇ ਐਕਸੀਅਨ ਦਫ਼ਤਰਾਂ ਦੇ ਅਗਾੜੀ ਵੱਡੇ ਜਿਹੜੇ ਪ੍ਰਦਰਸ਼ਨ, ਵੱਡੇ ਇਕੱਠ ਕਰਕੇ ਜਿਹੜੇ ਧਰਨੇ ਉਹ ਦਿੱਤੇ ਜਾ ਰਹੇ ਆ, ਕਿਉਂਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਲੱਗਣ ਦੇਣੇ, ਕਿਉਂਕਿ 1948 ਦਾ ਐਕਟ ਜਿਹੜਾ ਸੀ, ਜਿਹਦੇ ਵਿੱਚ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਜਿਹੜਾ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਉਸ ਟਾਈਮ ਤੇ, ਉਹ ਜਿਹੜੇ ਸਾਡੇ ਅਦਾਰੇ ਸੀ, ਜਨਤਕ ਅਦਾਰੇ ਜਿਹੜੇ ਭਾਖੜਾ ਡੈਮ ਵਰਗੇ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਲੋਕਾਂ ਦੀਆਂ ਸਰੀਰਾਂ ਦੇ ਉੱਤੇ ਉਹ ਜਿਹੜੇ ਡੈਮ ਬਣੇ ਆ, ਉਹਨਾਂ ਨੂੰ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣਾ ਚਾਹੁੰਦੇ ਆ। ਉਹ ਕਿਸੇ ਵੀ ਕੀਮਤ ਦੇ ਉੱਤੇ ਵਿਕਣ ਨਹੀਂ ਦੇਵਾਂਗੇ। ਇਹ ਜਿਹੜਾ ਪ੍ਰਾਈਵੇਟ ਅਦਾਰਾ ਨਹੀਂ ਹੋਣ ਦੇਵਾਂਗੇ। ਇਹ ਕਿਸੇ ਲਾਲੇ ਦੇ ਕੋਲ ਬਿਜਲੀ ਬੋਰਡ ਨਹੀਂ ਹੋਣ ਦੇਵਾਂਗੇ। ਇਹ ਮੀਟਰ ਜਿਹੜੇ ਆ ਚਿੱਪ ਵਾਲੇ ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣੇ।
ਮੈਂ ਸਤਨਾਮ ਸਿੰਘ ਬਾੜੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਆ, ਮਗਰ ਪੂਰੀ ਜ਼ਿਲ੍ਹੇ ਦੀ ਟੀਮ ਆ। ਅੱਜ ਸਾਡਾ ਉਲੀਕਿਆ ਹੋਇਆ ਪ੍ਰੋਗਰਾਮ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਚੀਫ ਦਫ਼ਤਰਾਂ ਅਗਾੜੀ, ਐਸਈ ਦਫ਼ਤਰਾਂ ਅਗਾੜੀ ਤੇ ਐਕਸੀਅਨ ਦਫ਼ਤਰਾਂ ਅਗਾੜੀ, ਜਿਹੜਾ ਪਬਲਿਕ ਅਦਾਰਾ, ਜਿਹੜਾ ਲੋਕਾਂ ਦਾ ਅਦਾਰਾ ਹੈ ਬਿਜਲੀ ਬੋਰਡ, ਜਿੱਥੇ ਪੰਜਾਬ ਰਾਜ ਬਿਜਲੀ ਬੋਰਡ ਲਿਖਿਆ ਹੁੰਦਾ ਸੀ, ਉਹ ਬਦਲ ਕੇ ਇਹਨਾਂ ਨੇ ਆ ਜਿਹੜਾ ਅਦਾਰਾ ਵਾ, ਇਹਨਾਂ ਨੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਅਦਾਰੇ ਨੂੰ ਬਚਾਉਣ ਵਾਸਤੇ ਜਿਹੜਾ ਵਾ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਐਸਸੀ ਦਫ਼ਤਰਾਂ ਦੇ, ਚੀਫ ਦਫ਼ਤਰਾਂ ਦੇ ਤੇ ਐਕਸੀਅਨ ਦਫ਼ਤਰਾਂ ਦੇ ਜਿਹੜਾ ਵਾ ਧਰਨੇ ਲਾ ਰਹੇ ਹਾਂ, ਕਿਉਂਕਿ ਸਰਕਾਰ ਜਿਹੜੀ ਬੜੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹਾ ਸੱਦਾ ਦੇ ਕੇ ਤੇ ਜਿਹੜਾ ਵਾ ਇਹ ਸਾਰੇ ਪਬਲਿਕ ਅਦਾਰੇ ਜਿਹੜੇ ਆ ਵੇਚੇ ਜਾ ਰਹੇ। 1948 ਦੇ ਐਕਟ ਦੇ ਵਿੱਚ ਜਦੋਂ ਕਿਸਾਨਾਂ ਮਜ਼ਦੂਰਾਂ ਨੇ ਜ਼ਮੀਨਾਂ ਦਿੱਤੀਆਂ ਵਾ, ਪੰਚਾਇਤਾਂ ਨੇ ਜ਼ਮੀਨਾਂ ਦਿੱਤੀਆਂ ਵਾ, ਬਗੈਰ ਪੈਸੇ ਲਏ ਤੋਂ ਜ਼ਮੀਨਾਂ ਦਿੱਤੀਆਂ ਇਹ ਅਦਾਰਾ ਉਸਾਰਨ ਵਾਸਤੇ, ਪਰ ਉਦੋਂ 3% ਦਾ ਜਿਹੜਾ ਵਾ ਪ੍ਰੋਫਿਟ ਲੈਣ ਦੀ ਗੱਲ ਸੀ ਵੀ ਉਹਦੇ 'ਚ ਮੁਲਾਜ਼ਮ ਭਰਤੀ ਕੀਤੇ ਜਾਣਗੇ। ਪਰ ਅੱਜ ਸਾਰਾ ਕੁਝ ਸਰਕਾਰ ਭੱਜ ਕੇ 16% ਮੁਨਾਫੇ ਤੇ ਆ ਗਈ ਆ ਤੇ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਵਾ ਖੁੱਲ੍ਹਾ ਸੱਦਾ ਦਿੱਤਾ ਗਿਆ ਤੇ ਜਿਹੜਾ ਵਾ ਉਹਦੇ ਵਿੱਚ ਧੜਾ ਧੜ ਪਹਿਲੋਂ ਇਹਨਾਂ ਨੇ ਕਾਲੇ ਮੀਟਰ ਲਾਹ ਕੇ ਤੇ ਜਿਹੜੇ ਚਿੱਟੇ ਮੀਟਰ ਲਿਆਂਦੇ, ਹੁਣ ਚਿੱਟੇ ਮੀਟਰ ਲਾਹ ਕੇ ਤੇ ਜਿਹੜੇ ਆ 31 ਅਗਸਤ ਤੱਕ ਮੰਨ ਲਓ ਬਿਜਲੀ ਮੰਤਰੀ ਜਿਹੜਾ ਕਹਿ ਰਿਹਾ ਵਾ ਵੀ ਹਰ ਦੂਜਾ ਅਦਾਰੇ ਦੇ ਵਿੱਚ, ਸਰਕਾਰੀ ਅਦਾਰੇ ਦੇ ਵਿੱਚ, ਸਰਕਾਰੀ ਮੁਲਾਜ਼ਮਾਂ ਦੇ ਘਰੀਂ, ਪੈਨਸ਼ਨਰਾਂ ਦੇ ਘਰੀਂ ਤੇ ਆਮ ਖਪਤਕਾਰਾਂ ਦੇ ਘਰੀਂ ਜਿਹੜਾ ਵਾ 31 ਅਗਸਤ ਤੱਕ ਜਿਹੜਾ ਕੰਪਲੀਟ ਚਿੱਪ ਵਾਲੇ ਮੀਟਰ ਲਾਉਣੇ ਆ। ਅੱਜ ਵੱਡਾ ਵਿਰੋਧ ਹੈ ਇਸ ਚੀਜ਼ ਦਾ। ਉਸ ਵਿਰੋਧ ਨੂੰ ਲੈ ਕੇ ਤੁਸੀਂ ਵੇਖ ਲਓ, ਭਾਰੀ ਬਾਰਿਸ਼ ਪੈ ਰਹੀ ਆ, ਫੇਰ ਵੀ ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ, ਮਾਵਾਂ, ਭੈਣਾਂ, ਮਾਈ ਭਾਗੋ ਦੀਆਂ ਵਾਰਸਾਂ ਘਰਾਂ ਦੇ ਵਿੱਚੋਂ ਆਏ ਆ ਤੇ ਰੋਸ ਆਇਆ ਵੀ ਕਿਸੇ ਕੀਮਤ ਤੇ ਵੀ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ, ਕਿਸੇ ਕੀਮਤ ਤੇ ਲਾਲੇ ਨੂੰ ਜਿਹੜਾ ਵਾ ਬਿਜਲੀ ਬੋਰਡ ਨਹੀਂ ਖਰੀਦਣ ਦੇਵਾਂਗੇ।